ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਚੁਰੰਜਾ ਹਜ਼ਾਰ ਨੌਂ ਸੌ ਤੇਤੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀ ਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਆ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖ ਰਹੇ ਹੋ Dainik Savera. ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਾਗੋਵਾਲ। ਸੋ ਇੱਥੇ ਬਾਬਾ ਜੀ ਵੱਲੋਂ ਇੱਕ ਵੀਡੀਓ ਜਿਹੜੀ ਆ ਪੋਸਟ ਪਾ ਕੇ ਵਾਇਰਲ ਕੀਤੀ ਗਈ ਹੈ। ਸੋ ਬਾਬਾ ਜੀ ਨਾਲ ਗੱਲਬਾਤ ਕਰਕੇ ਸਾਰੀ ਗੱਲਬਾਤ ਜਾਣਦੇ ਹਾਂ ਕਿ ਉਹ ਬਾਬਾ ਜੀ ਵੱਲੋਂ ਉਹ ਪੋਸਟ ਕਿਉਂ ਜਿਹੜੀ ਹੈ ਪਾ ਕੇ ਵਾਇਰਲ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਲਵਪ੍ਰੀਤ ਸਿੰਘ ਜੀ, Dainik Savera ਖੁਸ਼ੀਪੁਰ ਵਾਲੇ,
ਬਾਬਾ ਜੀ, ਤੁਹਾਡੇ ਵੱਲੋਂ ਇੱਕ ਪੋਸਟ ਜਿਹੜੀ ਪਾ ਕੇ ਜਿਹੜੀ ਵਾਇਰਲ ਕੀਤੀ ਗਈ ਆ, ਕੀ ਮਤਲਬ ਰੀਜਨ ਹੈ ਪੋਸਟ ਪਾਉਣ ਦਾ, ਵੀਡੀਓ ਬਣਾ ਕੇ?
ਜਿਨ੍ਹਾਂ ਨੇ ਹਾਂਜੀ ਵੀਰ ਜੀ, ਉਹ ਤੁਹਾਨੂੰ ਤੁਸੀਂ ਦੇਖ ਹੀ ਲਿਆ ਸਾਡੇ ਘਰ ਦੇ ਜੋ ਹਾਲਾਤ ਨੇ, ਇਸ ਦੇ ਕਰਕੇ ਹੀ ਆਪਾਂ ਵੀਡੀਓ ਬਣਾ ਕੇ ਪਾਈ ਆ ਕਿ ਜੋ ਸਾਡੀ ਕਮਰਾ ਹੈ ਇੱਕ ਲੈਂਟਰ ਪਾ ਕੇ ਕਿਸੇ ਸੰਸਥਾ ਵਾਲਿਆਂ ਨੇ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਗਾੜੀ ਜੋ ਹੈ ਰੋਟੀ ਪਾਣੀ ਦਾ ਜੋ ਰਸੋਈ ਦਾ ਕੰਮ ਹੈ ਤੇ ਆਉਣ ਜਾਣ ਵਾਲੇ ਵਾਸਤੇ, ਗੈਸਟ ਵਾਸਤੇ ਬਹਿਣ ਖਲੋਣ ਦਾ ਜੋ ਕਮਰਾ ਹੈ ਉਹ ਟੀਨਾ ਪਾ ਕੇ ਬਣਾਇਆ ਹੋਇਆ।
ਸ- ਸਭ ਤੋਂ ਪਹਿਲਾਂ ਬਾਬਾ ਜੀ ਮੈਂ ਸ਼ੁਰੂਆਤੀ ਤੌਰ ਤੇ ਬਾਬਾ ਜੀ, ਇਹ ਮਤਲਬ ਤੁਹਾਡਾ ਨਾਂ ਕੀ ਤੇ ਤੁਸੀਂ ਬਤੌਰ ਜਿਹੜੀ ਡਿਊਟੀ ਆ ਕਿੱਥੇ ਕਰਦੇ ਆ ਗ੍ਰੰਥੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਬਾਬਾ ਜਗੀਰ ਸਿੰਘ, ਪਿੰਡ ਭਾਗੋਵਾਲ। ਮੈਂ ਪਿੰਡ ਰੋਡ ਖਹਿਰਾ ਵਿਖੇ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ, ਜਿੱਥੇ ਕਿ ਸੱਤ ਹਜ਼ਾਰ ਰੁਪਈਆ ਮੈਨੂੰ ਤਨਖਾਹ ਮਿਲਦੀ ਹੈ ਅਤੇ ਸੱਤ ਹਜ਼ਾਰ ਰੁਪਈਏ ਨਾਲ ਤੁਹਾਨੂੰ ਪਤਾ ਹੀ ਹੈ ਕਿ ਘਰਾਂ ਦੇ ਗੁਜ਼ਾਰੇ ਚੱਲਦੇ ਨੇ, ਮਸਾਂ ਹੀ ਘਰ ਦਾ ਗੁਜ਼ਾਰਾ ਚੱਲਦਾ ਅਤੇ ਅਸੀਂ ਕਮਰੇ ਕਿੱਥੋਂ ਪਾ ਸਕਾਂਗੇ, ਅਸੀਂ ਆਪਣੇ ਵਿਹੜੇ ਦੇ ਵਿੱਚ ਫਰਸ਼ ਕਿੱਥੋਂ ਪਾ ਸਕਾਂਗੇ। ਇਹ ਕਰਕੇ ਮੈਂ ਆਪਣੀ ਜੋ ਵੀਡੀਓ ਹੈ ਇਹ ਵਾਇਰਲ ਕੀਤੀ ਸੀ ਕਿ ਦਾਨੀ ਸੱਜਣਾ ਤੱਕ ਮੇਰੀ ਵੀਡੀਓ ਪਹੁੰਚ ਜਾਵੇ ਅਤੇ ਦਾਨੀ ਸੱਜਣ ਮੇਰੇ ਜੋ ਘਰ ਦੇ ਹਾਲਾਤ ਨੂੰ ਵੇਖ ਕੇ ਅਤੇ ਮੇਰੀ ਮਦਦ ਕਰਨ। ਅਸੀਂ ਦੋਵੇਂ ਜੀ ਹੈਂਡੀਕੈਪ ਹਾਂ ਅਤੇ ਸਾਡਾ ਇੱਕ ਬੇਟਾ ਸੀ ਜੋ ਕਿ ਚਾਰ ਸਾਲ ਹੋ ਗਏ ਨੇ ਉਹ ਚੜ੍ਹਾਈ ਕਰ ਗਿਆ, ਹੁਣ ਸਾਡਾ ਕੋਈ ਆਸਰਾ ਨਹੀਂ ਹੈ। ਇਸ ਕਰਕੇ ਸਾਡਾ ਜੋ ਸਹਾਰਾ ਹੈ ਉਹ ਦਾਨੀ ਵੀਰ ਜੋ ਵਿਦੇਸ਼ਾਂ ਦੇ ਵਿੱਚ ਮੇਰੇ ਵੀਰ ਬੈਠੇ ਨੇ, ਗੁਰਸਿੱਖ ਪਰਿਵਾਰਾਂ ਨਾਲ ਸੰਬੰਧ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਹੋਰ ਵੀਡੀਓ ਬਹੁਤ ਸ਼ੇਅਰ ਕਰਦੇ ਜੇ, ਹੋਰ ਬਹੁਤ ਥਾਵਾਂ 'ਤੇ ਦਾਨ ਦਿੰਦੇ ਜੇ, ਪਰ ਗੁਰਸਿੱਖ ਪਰਿਵਾਰ, ਅੰਮ੍ਰਿਤਧਾਰੀ ਪਰਿਵਾਰ ਜੋ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ, ਬਾਬਾ ਜਗੀਰ ਸਿੰਘ ਭਾਗੋਵਾਲ ਤੋਂ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੀ ਵੀ ਮਦਦ ਕਰੋ ਅਤੇ ਅਸੀਂ ਵੀ ਤੁਹਾਡੀ ਸ਼ੋਭਾ ਕਰਾਂਗੇ ਕਿ ਸਾਡੇ ਦਾਨੀ ਵੀਰਾਂ ਨੇ, ਦਾਨੀ ਸੱਜਣਾ ਨੇ, ਵਿਦੇਸ਼ਾਂ ਵਿੱਚ ਬੈਠੇ ਗੁਰਸਿੱਖ ਵੀਰਾਂ ਨੇ ਇੱਕ ਗੁਰਸਿੱਖ ਅੰਮ੍ਰਿਤਧਾਰੀ ਪਰਿਵਾਰ ਦੀ ਬਾਂਹ ਫੜੀ ਹੈ ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਅਕਸਰ ਬਾਬਾ ਜੀ ਜਿੱਥੇ ਤੁਸੀਂ ਡਿਊਟੀ ਕਰਦੇ ਬਤੌਰ, ਉੱਥੇ ਪਿੰਡ ਵਾਲਿਆਂ ਨੇ ਤੇ ਜਾਂ ਇੱਥੋਂ ਤੁਹਾਡੇ ਪਿੰਡ ਵਾਲਿਆਂ ਕਦੀ ਮਦਦ ਕੀਤੀ?
ਨਹੀਂ ਜੀ, ਮੈਂ ਨਾ ਸਰਪੰਚ ਸਾਹਿਬ ਨੂੰ ਵੀਡੀਓ ਪਾਈ ਸੀ ਉਹਨਾਂ ਦੇ ਨੰਬਰ 'ਤੇ। ਇਹ ਜਦੋਂ ਕੱਲ੍ਹ ਮੈਂ ਵੀਡੀਓ ਬਣਾਈ ਨਾ, ਜਦੋਂ ਬਹੁਤ ਬਾਰਿਸ਼ ਹੋ ਰਹੀ ਸੀ ਅਤੇ ਤੁਸੀਂ ਵੇਖੀ ਹੈ ਵੀਡੀਓ, ਅਤੇ ਸਰਪੰਚ ਸਾਹਿਬ ਨੇ ਵੇਖ ਲਈ ਵੀਡੀਓ।
ਨਹੀਂ ਬਾਬਾ ਜੀ, ਕੀ ਦਿੱਕਤ ਜਿਹੜੀ ਬਾਰਿਸ਼ ਹੋਣ ਦੀ, ਕੀ ਦਿੱਕਤ ਇਹੋ ਜਿਹੀ ਆਈ ਵੀ ਜਿਹੜੀ ਤੁਹਾਨੂੰ ਵੀਡੀਓ ਪਾਉਣੀ ਪਈ?
ਪਰ ਸਾਨੂੰ ਇਹ ਦਿੱਕਤ ਆ ਰਹੀ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਜਾਣਾ ਸੀ ਅਤੇ ਤੁਹਾਨੂੰ ਪਤਾ ਕਿ ਕੱਚਾ ਥਾਂ ਹੈ ਅਤੇ ਮੋਪਟ ਸਲਿੱਪ ਕਰ ਜੇ ਅਤੇ ਫਿਰ ਸੱਟ ਲੱਗ ਜੇ ਅਤੇ ਫਿਰ ਤੁਹਾਨੂੰ ਪਤਾ ਕਿੰਨਾ ਨੁਕਸਾਨ ਹੁੰਦਾ, ਬੰਦਾ ਮੰਜੇ 'ਤੇ ਪੈ ਜਾਂਦਾ ਅਤੇ ਕਮਾਉਣ ਵਾਲਾ ਇਕੱਲਾ ਘਰ ਮੈਂ ਹੀ ਹਾਂ। ਇਹ ਕਰਕੇ ਮੈਂ ਇਹ ਵੀਡੀਓ ਵਾਇਰਲ ਕੀਤੀ ਹੈ ਕਿ ਸਾਡੇ ਜੋ ਵਿਹੜੇ ਦੇ ਵਿੱਚ ਜੋ ਹੈ ਉਹ ਕੱਚਾ ਫਰਸ਼ ਹੈ, ਟੋਏ ਪਏ ਹੋਏ ਨੇ ਅਤੇ ਕਿਸੇ ਵੀ ਕਿਸਮ ਦੀ ਸਾਨੂੰ ਕੋਈ ਸੱਟ ਲੱਗ ਸਕਦੀ ਹੈ। ਉਹ ਵੇਖ ਲਓ ਵੀਰ ਜੀ, ਸਾਈਡ 'ਤੇ ਆਪਾਂ ਬਾਥਰੂਮ 'ਤੇ ਜਾਣ ਵਾਸਤੇ ਇੱਟਾਂ ਲਾ ਕੇ ਰਾਹ ਬਣਾਇਆ ਅਤੇ ਉੱਥੇ ਵੀ ਜੋ ਜਾਲਾ ਉਹ ਜੰਮਿਆ, ਪੈਰ ਤਿਲਕ ਸਕਦਾ ਹੈ ਅਤੇ ਸਾਨੂੰ ਸੱਟ ਪਿੱਟ ਲੱਗ ਸਕਦੀ ਹੈ।
ਮ- ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਬਾਬਾ ਜੀ, ਜਦੋਂ ਤੁਸੀਂ ਸਵੇਰੇ ਜਾਂਦੇ ਜਾਂ ਬਾਰਿਸ਼ ਮ- ਮਤਲਬ ਮੌਸਮ ਖਰਾਬ ਹੁੰਦਾ ਤੇ ਵਿਹੜੇ ਦੇ ਵਿੱਚ ਤੁਸੀਂ ਮਤਲਬ ਅਕਸਰ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਵਾ, ਤੁਹਾਨੂੰ ਆਪਣੇ ਜਿਹੜੇ ਘਰ ਦੇ ਵਿਹੜੇ ਕੱਚੇ ਤੋਂ ਲੰਘਣ ਲੱਗੇ ਜਿਹੜੀ ਪ੍ਰੋਬਲਮ?
ਬਹੁਤ ਦਿੱਕਤ ਆਉਂਦੀ ਮਹਾਰਾਜ, ਡਰ ਕੇ ਲੰਘੀਦਾ। ਸਕੂਟਰੀ ਤੁਹਾਨੂੰ ਪਤਾ ਸਲਿੱਪ ਹੋ ਜਾਂਦੀ ਹੈ, ਮੋਪਟਾਂ ਜੋ ਨੇ ਸਲਿੱਪ ਹੋ ਜਾਂਦੀਆਂ ਨੇ ਅਤੇ ਸੱਟ ਲੱਗਣ ਦਾ ਡਰ ਆ। ਇਹ ਕਰਕੇ ਮੈਂ
ਨਹੀਂ ਬਾਬਾ ਜੀ, ਤੁਸੀਂ ਜਿਹੜੇ ਮਤਲਬ ਡਿਊਟੀ ਤੋਂ ਬਾਅਦ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਤੋਂ ਉਹ ਮਤਲਬ ਘਰ ਆ ਜਾਂਦੇ ਜਾਂ ਉੱਥੇ ਰਹਿੰਦੇ?
ਨਹੀਂ, ਮੈਂ ਆਪਣੇ ਘਰ ਆ ਜਾਂਦਾ। ਤੁਹਾਨੂੰ ਪਤਾ ਵੀਰ ਜੀ ਕਿ ਘਰ ਕੋਈ ਹੈ ਨਹੀਂ ਗਾ, ਬੇਟਾ ਸੀ ਉਹ ਵੀ ਚੜ੍ਹਾਈ ਕਰ ਗਿਆ ਅਤੇ ਅਸੀਂ ਦੋਵੇਂ ਜੀਅ ਰਹਿੰਦੇ ਹਾਂ ਅਤੇ ਬੇਟੀ ਵਿਆਹਤੀ ਹੈ, ਇੱਕ ਬੇਟੀ ਪੜ੍ਹਦੀ ਹੈ ਅਤੇ ਉਹ ਤੁਹਾਨੂੰ ਪਤਾ ਵੀ ਦੋਵਾਂ ਮਾਵਾਂ ਧੀਆਂ ਨੇ ਘਰ ਰਹਿਣਾ ਹੁੰਦਾ।
ਕਿ- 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 ਕਿੰਨੇ ਕਿੰਨੇ ਟਾਈਮ ਜਿਹੜੀ ਤੁਹਾਡੀ ਡਿਊਟੀ ਉੱਥੇ?
ਅਸੀਂ ਵੀਰ ਜੀ ਸਵੇਰੇ ਜਾਂਦੇ ਹਾਂ ਚਾਰ ਵਜੇ, ਚਾਰ ਵਜੇ ਅੰਮ੍ਰਿਤ ਵੇਲੇ ਜਾਈਦਾ ਗੁਰਦੁਆਰਾ ਸਾਹਿਬ ਅਤੇ ਸ਼ਾਮਾਂ ਨੂੰ ਸੱਤ ਵਜੇ ਰਹਿਰਾਸ ਸਾਹਿਬ ਸ਼ੁਰੂ ਕਰੀਦੀ ਹੈ ਅਤੇ ਸਾਢੇ ਅੱਠ ਵਜੇ ਘਰ ਆ ਜਾਈਦਾ ਆਪਣੇ। ਅਤੇ ਤੁਹਾਨੂੰ ਪਤਾ ਹੀ ਹੈ ਕਿ ਘਰ ਦੇ ਵਿੱਚ ਮੇਰੀ ਬੇਟੀ ਅਤੇ ਮੇਰੀ ਘਰਵਾਲੀ ਇਕੱਲੀ ਹੈ, ਇਹ ਕਰਕੇ ਮੈਨੂੰ ਆਉਣਾ ਪੈਂਦਾ। ਉੱਥੇ ਰਹਿਣ ਦਾ ਸਾਧਨ ਵੀ ਹੈਗਾ ਵਾ, ਪਰ ਉੱਥੇ ਰਹਿਣ ਦਾ ਪ੍ਰਬੰਧ ਵੀ ਹੈਗਾ ਵਾ, ਪਰ ਮੈਨੂੰ ਇਹਨਾਂ ਦਾ ਕਰਕੇ ਆਉਣਾ ਪੈਂਦਾ ਘਰ।
ਕਿ ਜਿੱਥੇ ਤੁਸੀਂ ਡਿਊਟੀ ਕਰਦੇ ਹੋ ਜਾਂ ਉਸ ਪਿੰਡ ਵਾਲਿਆਂ ਨੇ ਕਦੀ ਮਤਲਬ ਤੁਹਾਡੀ ਸਾਰ ਲਈ ਜਾਂ ਇੱਥੋਂ ਵਾਲਿਆਂ ਕਦੀ ਸਾਰ ਨਹੀਂ ਲਈ?
ਹਾਂਜੀ, ਉਹਨਾਂ ਨੇ ਸਾਡੀ ਬੇਟੀ ਦੇ ਵਿਆਹ 'ਤੇ ਮਦਦ ਕੀਤੀ ਹੈ ਜੀ, ਕਮੇਟੀ ਵਾਲਿਆਂ ਨੇ ਸਾਡੀ ਬੇਟੀ ਦੇ ਵਿਆਹ 'ਤੇ ਉਹਨਾਂ ਨੇ ਮਦਦ ਕੀਤੀ ਹੈ। ਅਤੇ ਹੁਣ ਵੀ ਉਹਨਾਂ ਨੂੰ ਆਪਾਂ ਵੀਡੀਓ ਪ੍ਰਧਾਨ ਸਾਹਿਬ ਨੂੰ ਪਾਈ ਸੀ ਕਿ ਪ੍ਰਧਾਨ ਸਾਹਿਬ ਸਾਡੀ ਜੋ ਹੈ ਮਦਦ ਕਰੋ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕਰਾਂਗੇ ਮਦਦ, ਪਰ ਹਾਲੇ ਤੱਕ ਉਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਅਤੇ ਨਾ ਸਰਪੰਚ ਸਾਹਿਬ ਨੇ ਸਾਡੀ ਮਦਦ ਕੀਤੀ ਹੈ। ਸਰਪੰਚ ਸਾਹਿਬ ਨੂੰ ਅਸੀਂ ਫੋਨ ਵੀ ਲਾਇਆ ਸੀ, ਉਹਨਾਂ ਨੇ ਫੋਨ ਵੀ ਗਾੜੀਓਂ ਕੱਟ ਦਿੱਤਾ ਅਤੇ ਵੀਡੀਓ ਵੇਖ ਲਈ ਉਹਨਾਂ ਨੇ, ਪਰ ਸਾਨੂੰ ਕੋਈ ਵਿਸ਼ਵਾਸ ਨਹੀਂ ਦਵਾਇਆ ਉਹਨਾਂ ਨੇ।
ਨਹੀਂ, ਜਿਹੜੀਆਂ ਮਤਲਬ ਸਰਕਾਰ ਵੱਲੋਂ ਜਿਹੜੀਆਂ ਕੱਚੇ ਕੋਠੇ ਦੀਆਂ ਮਤਲਬ ਦਿਨ ਬਰ ਦਿਨ ਇੰਨੀਆਂ ਜਿਹੜੀਆਂ ਗ੍ਰਾਂਟਾਂ ਜਿਹੜੀਆਂ ਨਿਯੁਕਤ ਕੀਤੀਆਂ ਜਾਂਦੀਆਂ, ਤੁਹਾਡੇ ਵੱਲ ਕਦੀ ਇੱਦਾਂ ਦੀ ਜਿਹੜੀ ਕੋਈ ਇਹੋ ਜਿਹਾ ਫਾਰਮ ਭਰੇ ਹੋਣਗੇ?
ਹਾਂਜੀ, ਸਾਡਾ ਨਾ ਉਹਨਾਂ ਨੇ ਵੀਡੀਓ ਬਣਾ ਕੇ ਖੜੀ ਆ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ, ਉਹ ਵੀਡੀਓ ਬਣਾ ਖੜੀ ਆ ਅਤੇ ਉਹ ਹਾਲੇ ਤੱਕ ਸਾਡੀ ਕੋਈ ਗ੍ਰਾਂਟ ਨਹੀਂ ਆਈ ਜੀ।
ਕਿ- ਕਿੰਨਾ ਚਿਰ ਪਹਿਲਾਂ ਜਿਹੜੀ ਪਾਈ?
ਇਹ ਹੋ ਗਏ ਜੇ ਚਾਰ ਕੁ ਮਹੀਨੇ ਹੋ ਗਏ ਜੇ। ਹਾਂਜੀ।
ਜਿਹੜੀ ਮਤਲਬ ਤੁਹਾਡੀ ਜਿਹੜੀ ਹੁਣ ਮਤਲਬ ਉੱਥੋਂ ਦੇ ਜਿਹੜੇ ਤੁਸੀਂ ਗੱਲ ਕਰਨ ਦੇ ਪ੍ਰਬੰਧਕ ਕਮੇਟੀ ਜਾਂ ਉੱਥੋਂ ਦੀ, ਇੱਥੋਂ ਦੇ ਪਿੰਡ ਵਾਲਿਆਂ ਕਦੀ ਤੁਹਾਡੀ ਮਤਲਬ ਕੋਈ ਕੀਤੀ ਨਹੀਂ ਪੈਰਵਾਈ ਕੀਤੀ ਕਿ ਕਦੀ ਇਹ ਤੁਹਾਨੂੰ ਕੋਈ ਇੱਦਾਂ ਵਿਸ਼ਵਾਸ ਨਹੀਂ ਦਵਾਇਆ ਇੱਥੋਂ?
ਇਹ ਕਮੇਟੀ ਵਾਲਾ
ਇਹ ਇਸ ਇਹ ਕਮੇਟੀ ਵਾਲਾ ਜਾਂ ਇੱਥੋਂ ਦੇ ਪਿੰਡ ਵਾਲਾ?
ਸਾਨੂੰ ਭਾਗੋਵਾਲ ਪਿੰਡ ਵਿੱਚੋਂ ਕਿਸੇ ਨੇ ਕੋਈ ਸਾਡੀ ਮਦਦ ਨਹੀਂ ਕੀਤੀ ਵੀਰ ਜੀ। ਇੱਕ ਵੀਰ ਆ ਸਾਡਾ ਜੋ ਗੁਰਜੰਟ ਸਿੰਘ ਜੰਗ ਜਿਹਨੂੰ ਕਹਿੰਦੇ ਨੇ, ਉਹਨਾਂ ਨੇ ਸਾਡੀ ਬੇਟੀ ਦੇ ਵਿਆਹ 'ਤੇ ਪੰਜ ਹਜ਼ਾਰ ਰੁਪਈਆ ਸਾਨੂੰ ਦਿੱਤਾ ਅਤੇ ਹੋਰ ਸਾਡੀ ਪਿੰਡ 'ਚੋਂ ਕਿਸੇ ਨੇ ਮਦਦ ਨਹੀਂ ਕੀਤੀ ਵੀਰ ਜੀ।
ਤੇ ਮ, ਜਿਹੜਾ ਤੁਸੀਂ ਦੱਸਣ ਦੇ ਜੋ ਵੀ ਤੁਹਾਡਾ ਬੇਟਾ ਪੁੱਤਰੀ, ਉਹ ਕਿੰਨੇ ਚਿਰ ਦਾ ਤੇ ਕਦੋਂ ਐਕਸਪਾਇਰ ਹੋਇਆ, ਕੀ ਗੱਲ ਹੋਈ ਸਰ?
ਹੋਰ ਹਾਂਜੀ, ਉਹ ਬੇਟੇ ਨੂੰ ਨਾ ਅਟੈਕ ਹੋ ਗਿਆ ਜੀ, ਚਾਰ ਸਾਲ ਹੋ ਗਏ ਜੇ ਉਹਨੂੰ ਡੈਥ ਹੋਈ ਨੂੰ ਅਤੇ ਉਸਦਾ ਵਿਆਹ ਦਿੱਤਾ ਸੀ ਆਪਾਂ, ਦਸਾਂ ਦਿਨਾਂ ਨੂੰ ਵਿਆਹ ਸੀ, ਖੁਸ਼ੀਆਂ ਮਨਾ ਰਹੇ ਹਾਂ, ਪਰ ਉਸ ਦੀ ਵੀ ਡੈਥ ਹੋ ਗਈ। ਉਹ ਸਾਡਾ ਇੱਕੋ ਇੱਕ ਸਹਾਰਾ ਸੀ, ਉਹ ਹੀ ਰੱਬ ਨੇ ਸਾਡੇ ਕੋਲੋਂ ਖੋਹ ਲਿਆ। ਅਤੇ ਪਰ ਅਸੀਂ ਰੱਬ 'ਤੇ ਕੋਈ ਗਿਲਾ ਨਹੀਂ ਕਰਦੇ ਕਿਉਂਕਿ ਉਸ ਦਾ ਭਾਣਾ ਹੈ, ਉਹ ਮੰਨਣਾ ਪੈਣਾ ਹੈ। ਜੇ ਅਸੀਂ ਅੰਮ੍ਰਿਤਧਾਰੀ ਹੋ ਕੇ ਹੀ ਰੱਬ 'ਤੇ ਗਿਲਾ ਕਰਾਂਗੇ ਤਾਂ ਫਿਰ ਸਾਨੂੰ ਦੁੱਖ ਹੀ ਮਿਲਣੇ ਨੇ ਅਤੇ ਇਸ ਕਰਕੇ ਆਪਾਂ ਉਸ ਦਾ ਭਾਣਾ ਮਿੱਠਾ ਕਰਕੇ ਮੰਨਿਆ ਅਤੇ ਸਾਨੂੰ ਵਿਸ਼ਵਾਸ ਹੈ ਕਿ ਸਾਡਾ ਸਹਾਰਾ ਐਨ ਆਰ ਆਈ ਵੀਰ, ਵਿਦੇਸ਼ਾਂ ਵਿੱਚ ਬੈਠੇ ਵੀਰ, ਉਹ ਸਾਡਾ ਸਹਾਰਾ ਬਣਨਗੇ, ਸਾਡੀ ਬਾਂਹ ਫੜਨਗੇ ਅਤੇ ਸਾਡੀ ਜੋ ਇਹ ਮਸਲਾ ਵਾ ਇਹ ਹੱਲ ਕਰਾਉਣਗੇ ਤੇ ਸਾਡੇ ਕਮਰਾ ਪਵਾ ਕੇ ਦੇਣਗੇ। ਆਪ ਜੀ ਨੇ ਵੇਖੀ ਵੀਡੀਓ ਕਿ ਕਿਸ ਤਰ੍ਹਾਂ ਕੱਲ੍ਹ ਚੋਰਿਆ ਸੀ, ਆ ਜੋ ਟੀਨਾਂ ਪਾਈਆਂ ਨੇ ਤੇ ਇੱਥੇ ਅਸੀਂ ਰੋਟੀ ਬਣਾ ਰਹੇ ਸਾਂ, ਪ੍ਰਸ਼ਾਦਾ ਤੇ ਪਾਣੀ ਬਣਾ ਰਹੇ ਸਾਂ, ਤੇ ਉਹ ਬਾਰਿਸ਼ ਦੇ ਕਾਰਨ ਫਿਰ ਉਹ ਮੁਸ਼ਕਲ ਹੋ ਗਿਆ ਸਾਨੂੰ, ਫਿਰ ਭੁੱਖੇ ਰਹਿਣਾ ਪਿਆ, ਰੋਟੀ ਵੀ ਬੜੀ ਮੁਸ਼ਕਲ ਬਣੀ।
ਨਹੀਂ ਬਾਬਾ ਜੀ, ਜਿਹੜੀ ਮਤਲਬ ਤੁਸੀਂ ਜਿਹੜੇ ਗੁਰਦੁਆਰਾ ਸਾਹਿਬ ਲੱਗੇ ਜੋ ਉੱਥੇ ਮਤਲਬ ਜਿਹੜਾ ਕੋਈ ਚਰਚ ਚੜਾਵਾ ਜਾਂ ਕੋਈ ਉਹ ਪਿੰਡ ਦੀ ਕਮੇਟੀ ਜਾਂ ਨਹੀਂ ਦਿੰਦੀ ਹੈਗੀ, ਕਿਵੇਂ ਸਰ?
ਸਰ ਉਹ ਸਾਨੂੰ ਜ- ਜਿਹੜਾ ਚੜ੍ਹਾਵਾ ਵਾ ਨਾ, ਜਿਹੜਾ ਘਰਾਂ ਦਾ, ਜਦੋਂ ਅਖੰਡ ਪਾਠ ਸਾਹਿਬ ਸੁਖਮਨੀ ਸਾਹਿਬ ਹੁੰਦੇ ਨੇ, ਉਹ ਘਰਾਂ ਦਾ ਚੜ੍ਹਾਵਾ ਸਾਨੂੰ ਦਿੰਦੇ ਨੇ ਤੇ ਗੋਲਕ ਜਿਹੜੀ ਆ ਉਹ ਪ੍ਰਬੰਧਕਾਂ ਦੀ ਆ ਵੀਰ ਜੀ, ਤੇ ਸਾਨੂੰ ਸਿਰਫ ਤਨਖਾਹ ਮਿਲਦੀ ਸੱਤ ਹਜ਼ਾਰ ਤੇ ਜਾਂ ਆਟਾ ਮਿਲਦਾ ਜੀ, ਬਸ ਇਹ ਤੋਂ ਇਲਾਵਾ ਹੋਰ ਸਾਨੂੰ ਕੋਈ ਨਹੀਂ।
ਕੀ ਕੀ ਸਾਧਨ ਹੈ ਤੁਸੀਂ ਉੱਥੇ ਜਿਹੜਾ ਤੁਸੀਂ ਜਾਂਦੇ ਜੋ, ਵਹੀਕਲ ਕੀ ਹੈ, ਕਾ- ਕਿਸ ਚੀਜ਼ ਦੇ ਫਿਰ ਜਿਹੜਾ ਤੁਸੀਂ ਅਪ ਡਾਊਨ ਕਰਦੇ?
ਸਰ ਸਾਡੇ ਕੋਲ ਆਪਣੀ ਇੱਕ ਮੋਪਟ ਆ, ਉਹ ਵੀ ਬਹੁਤ ਪੁਰਾਣੀ ਆ, ਉਹ ਵੀ ਖਰਾਬ ਰਹਿੰਦੀ ਆ, ਜਦੋਂ ਮਰਜ਼ੀ ਉਹ ਜਵਾਬ ਦੇ ਦਿੰਦੀ ਆ ਮੋਪਟ ਸਾਨੂੰ। ਤੇ ਅਸੀਂ ਦਾਨੀ ਸੱਜਣਾ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਅਸੀਂ ਆਪਣੀ ਜੋ ਮੋਪਟ ਆ ਉਹ ਵੀ ਨਵੀਂ ਲੈ ਸਕੀਏ।
ਨਹੀਂ, ਸਰਕਾਰ ਦੇ ਵੱਲੋਂ ਜਿਹੜੇ ਇੱਕ ਆਪਣੇ ਫ੍ਰੀ ਜਿਹੜੇ ਸਾਈਕਲ ਜਿਹੜੇ ਆਪਣੇ ਚਾਰਜਰ ਵਾਲੇ ਦਿੱਤੇ ਗਏ, ਤੁਹਾਨੂੰ ਕੋਈ ਮਿਲਿਆ ਨਹੀਂ ਹੈਗਾ?
ਸਰ ਉਹ ਕਹਿੰਦੇ ਆ ਕਿ ਸੌ ਪਰਸੈਂਟ ਜਿਹੜਾ ਨਾ ਹੈਂਡੀਕੈਪ ਉਹਨੂੰ ਮਿਲਦੇ।
ਤੁਹਾਡੀ ਮਤਲਬ ਹੈਂਡੀਕੈਪ ਕੋਟੇ ਦੇ ਵਿੱਚ ਕਾਫੀ ਜਿਹੜੀਆਂ ਸਕੀਮਾਂ ਨੇ, ਕਾਪੀਆਂ ਬਣੀਆਂ, ਤੁਹਾਨੂੰ ਕੋਈ ਇਹੋ ਜਿਹੀ ਸਹੂਲਤ ਨਹੀਂ ਮਿਲਦੀ?
ਨਹੀਂ ਸਰ, ਸਾਨੂੰ ਨਹੀਂ ਮਿਲਦੀ ਜੀ।
ਕੋਈ ਕਾਪੀ ਨਹੀਂ ਤੁਹਾਡੀ ਜਿਹੜੀ ਕੋਈ ਬਣੀ ਇੱਦਾਂ ਦੀ?
ਨਹੀਂ, ਸਾਡੀ ਕਾਪੀ ਬਣੀ ਆ ਪਰ ਸਾਨੂੰ ਸਹੂਲਤ ਨਹੀਂ ਕੋਈ ਮਿਲੀ।
ਕੋਈ ਸਹੂਲਤ ਨਹੀਂ।
ਹਾਂਜੀ।
ਹੁਣ ਮੇਨ ਜਿਹੜਾ ਤੁਹਾਡਾ ਮਕਸਦ ਜਿਹੜਾ ਤੁਹਾਡਾ ਕੀ ਹੀ ਵੀਡੀਓ ਪਾਉਣ ਦਾ ਵੀ ਤੁਹਾਡੇ ਵਿਹੜੇ ਦੇ ਵਿੱਚ ਜਿਹੜੀਆਂ ਤੁਹਾਨੂੰ ਜਾਣ ਆਉਣ 'ਚ ਜਿਹੜੀ ਦਿੱਕਤ ਆਉਂਦੀ, ਉਹ ਮਤਲਬ ਇੱਟਾਂ ਲੱਗ ਜਾਣੀ ਚਾਹੀਦੀ ਜਾਂ ਕਿਵੇਂ ਸਰ?
ਹਾਂਜੀ ਹਾਂਜੀ, ਮੇਰੇ ਵੀਰ ਜੋ ਨੇ ਵਿਦੇਸ਼ਾਂ ਵਿੱਚ ਬੈਠੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜੋ ਸਾਡਾ ਵਿਹੜਾ ਹੈ ਪੱਕਾ ਕੀਤਾ ਜਾਵੇ ਜਾਂ ਫਰਸ਼ ਪਾ ਕੇ ਦਿੱਤਾ ਜਾਵੇ ਜਾਂ ਲੋਕ ਟਾਈਲਾਂ ਲਾ ਕੇ ਦਿੱਤੀਆਂ ਜਾਣ। ਆਹ ਤੁਸੀਂ ਵੇਖ ਰਹੇ ਜੇ ਕਿ ਕਿਸ ਤਰ੍ਹਾਂ ਟੋਏ ਪਏ ਨੇ, ਬੜੀ ਮੁਸ਼ਕਲ ਆ ਰਹੀ ਹੈ ਸਾਨੂੰ ਤੇ ਇਹ ਕਰਕੇ।
ਇਹ ਜੇ ਕਿਸੇ ਐਨ ਆਰ ਆਈ ਵੀਰ ਨੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਨੇ ਤੁਹਾਡੇ ਤੱਕ ਕੋਈ ਮਦਦ ਕਰਨੀ ਹੋਵੇ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਤੇ ਕਿੱਥੇ ਪ੍ਰੋਪਰ ਜਿਹੜਾ ਐਡਰੈਸ ਸਾਰਾ ਦੱਸੋ।
ਹਾਂਜੀ, ਪਿੰਡ ਭਾਗੋਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ, ਤੇ ਭਾਗੋਵਾਲ ਪਿੰਡ ਤੋਂ ਆ ਕੇ ਤੁਸੀਂ ਬਾਬਾ ਜਗੀਰ ਸਿੰਘ ਭਾਗੋਵਾਲੀਏ ਦਾ ਘਰ ਪੁੱਛ ਸਕਦੇ ਜੇ ਜੀ। ਤੇ ਸਾਡਾ ਫੋਨ ਨੰਬਰ ਹੈ ਅਠੱਤਰ ਇੱਕ ਸੌ ਉਣੰਜਾ ਪੰਤਾਲੀ ਤਿੰਨ ਸੌ ਵੀਹ ਨੰਬਰ 'ਤੇ ਤੁਸੀਂ ਸੰਪਰਕ ਕਰਕੇ, ਸਾਡੇ ਨਾਲ ਸੰਪਰਕ ਕਰਕੇ ਵੀ ਤੁਸੀਂ ਸੇਵਾ ਭੇਜ ਸਕਦੇ ਜੇ, ਤੇ ਭਾਜੀ ਹੁਣਾਂ ਦੇ ਜੋ ਚੈਨਲ 'ਤੇ ਨੰਬਰ ਹੈ ਉਸ 'ਤੇ ਵੀ ਤੁਸੀਂ ਸੰਪਰਕ ਕਰ ਸਕਦੇ ਜੇ।
ਸੋ ਇਹ ਸਨ ਇਹ ਗੁਰਦੁਆਰਾ ਸਾਹਿਬ ਦੇ ਹੈਡ ਗ੍ਰੰਥੀ, ਜਿਨ੍ਹਾਂ ਨੇ ਜਿਹੜੀਆਂ ਆਪਣੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਦੱਸੀਆਂ। ਸੋ ਇਹਨਾਂ ਦਾ ਜਿਹੜਾ ਕਹਿਣਾ ਵੀ ਅਸੀਂ ਦੇਰ ਸ਼ਾਮ ਜਾਂ ਰਾਤ ਨੂੰ ਵੀ ਜ- ਮਤਲਬ ਕਿਸ ਟਾਈਮ ਵੀ ਜਾਂ ਡਿਊਟੀ ਤੇ ਇੱਕ ਦੋ ਟਾਈਮ ਜਾਣਾ ਹੁੰਦਾ ਵਾ, ਤੇ ਵਿਹੜਾ ਜਿਹੜਾ ਵਾ ਕੱਚਾ ਹੋਣ ਕਰਕੇ ਬਾਰਿਸ਼ ਦੇ ਮੌਸਮ ਜਦੋਂ ਹੁੰਦਾ ਵਾ ਤੇ ਉਦੋਂ ਹੈਂਡੀਕੈਪ ਹੋਣ ਕਰਕੇ ਜਿਹੜੀ ਜ- ਬਾਹਰ ਅੰਦਰ ਜਾਣ ਦੇ ਵਿੱਚ ਕਾਫੀ ਜਿਹੜੀ ਆ ਮੁਸ਼ਕਲ ਆਉਂਦੀ ਆ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।